ਪੰਜਾਬ ਸਰਕਾਰ ਵੱਲੋਂ ਪੰਜਾਬ ਦੀਆਂ ਸੜਕਾਂ ਬਣਾਉਣ ਦਾ ਕੰਮ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਇਸੇ ਦੇ ਤਹਿਤ ਹਲਕਾ ਕਾਦੀਆਂ 'ਚ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਅੱਜ ਦੋ ਕਰੋੜ ਸੱਠ ਲੱਖ ਦੀ ਲਾਗਤ ਦੇ ਨਾਲ ਰਿਪੇਅਰ ਹੋਣ ਵਾਲੀਆਂ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਦੇ ਨੀਂਹ ਪੱਥਰ ਰੱਖੇ ਨੇ। ਉੱਥੇ ਹੀ ਗੱਲਬਾਤ ਦੌਰਾਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ, ਪੰਜਾਬ ਸਰਕਾਰ ਦੇ ਵੱਲੋਂ ਹਲਕਾ ਕਾਦੀਆਂ ਦੇ ਵਿੱਚ ਮਾਰਕੀਟ ਕਮੇਟੀ ਕਾਹਨੂੰਵਾਨ, ਕਾਦੀਆਂ ਅਤੇ ਧਾਰੀਵਾਲ ਦੀਆਂ ਸੜਕਾਂ ਤੇ ਰਿਪੇਅਰ ਦੇ ਲਈ ਗ੍ਰਾਂਟਾਂ ਆਈਆਂ ਨੇ। ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਰਿਪੇਅਰ ਕੀਤਾ ਜਾਵੇ ਅਤੇ ਕਈ ਸੜਕਾਂ ਨਵੀਆਂ ਵੀ ਤਿਆਰ ਹੋਣਗੀਆਂ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਸੜਕਾਂ ਨੂੰ ਚੌੜਾ ਵੀ ਕੀਤਾ ਜਾਏਗਾ ਔਰ ਇਹ ਸਾਰੀਆਂ ਸੜਕਾਂ ਮਜ਼ਬੂਤੀ ਦੇ ਨਾਲ ਬਣਾਈਆਂ ਜਾਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ ਛੇ ਪ੍ਰੋਗਰਾਮ ਜਿਹੜੇ ਆ ਸੜਕਾਂ ਦੀ ਰਿਪੇਅਰ ਦੇ ਕੀਤੇ ਗਏ ਆ, ਜਿਹਦੇ ਤਕਰੀਬਨ ਪੌਣੇ ਤਿੰਨ ਕਰੋੜ ਦੀ ਲਾਗਤ ਨਾਲ ਇਹ ਸਾਰੇ ਕੰਮ ਮੁਕੰਮਲ ਹੋਣੇ ਨੇ। ਇਹਨਾਂ ਦਾ ਵੇਰਵਾ ਮੈਂ ਸਾਰਾ ਦੱਸ ਦੇਣਾ ਕਿ ਅੱਜ ਦੀ ਸ਼ੁਰੂਆਤ ਅਸੀਂ ਪਿੰਡ ਬਲੱਗਣ ਦੀ ਜਿਹੜੀ ਫਿਰਨੀ ਸੀ ਉਹ ਤੋਂ ਕੀਤੀ ਆ, ਜਿਹੜੀ ਤਕਰੀਬਨ ਇੱਕ ਕਿਲੋਮੀਟਰ ਲੰਬੀ ਆ ਔਰ ਜਿਹਦੇ ਤੇ ਤੇਰਾਂ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਜਿਹੜੇ ਖਰਚ ਆਉਣੇ ਨੇ। ਇਹ ਤੋਂ ਬਾਅਦ ਦੂਜਾ ਪ੍ਰੋਗਰਾਮ ਪਿੰਡ ਛੀਂ ਭੱਠੀ ਦੀ ਜਿਹੜੀ ਫਿਰਨੀ ਸੀ, ਤਕਰੀਬਨ ਪੌਣੇ ਦੋ ਕਿਲੋਮੀਟਰ, ਜਿਹਦੇ ਤੇ ਚੁਤਾਲੀ ਲੱਖ ਤੇ ਚੁਹੱਤਰ ਹਜ਼ਾਰ ਰੁਪਇਆ ਖਰਚਾ ਆਉਣਾ। ਇਸੇ ਤਰ੍ਹਾਂ ਅੱਗੇ ਜਾਂਦੇ ਹੋਏ ਅ, ਚੱਕ ਜਕੂਬ ਪਿੰਡ ਤੋਂ ਜਿਹੜੀ ਕੋਟਲੀ ਹਰਚੰਦਾ ਨੂੰ ਸੜਕ ਜਾਂਦੀ ਆ, ਜਿਹਦੀ ਤਕਰੀਬਨ ਸਵਾ ਤਿੰਨ ਕਿਲੋਮੀਟਰ ਲੈਂਥ ਆ, ਉਹਦੇ ਤੇ ਵੀ ਪੈਂਹਠ ਲੱਖ ਤੇ ਸਤਵੰਜਾ ਹਜ਼ਾਰ ਰੁਪਏ ਦਾ ਖਰਚਾ ਆ ਕੇ ਰਿਪੇਅਰ ਕੀਤੀ ਜਾਣੀ ਆ। ਫਿਰ ਸ਼ਾਲਾ ਚੱਕ ਸ਼ਰੀਫ ਰੋਡ ਤੋਂ ਮੁੰਨਣ ਕਲਾਂ ਨੂੰ ਜਿਹੜੀ ਸੜਕ ਜਾਂਦੀ ਆ, ਡੇਰੇ ਮੁੰਨਣ ਕਲਾਂ, ਤਕਰੀਬਨ ਚਾਰ ਕਿਲੋਮੀਟਰ, ਇਕਿਆਸੀ ਲੱਖ ਰੁਪਇਆ ਉਹਦੀ ਰਿਪੇਅਰ ਤੇ ਖਰਚ ਆਉਣਾ, ਉਹਦਾ ਅੱਜ ਨੀਂਹ ਪੱਥਰ ਰੱਖਿਆ। ਫਿਰ ਉਸ ਤੋਂ ਅਗਲਾ ਅ, ਸੱਲੋਪੁਰ ਚੱਕ ਸ਼ਰੀਫ ਰੋਡ ਤੋਂ ਭੈਣੀ ਪਸਵਾਲ ਤੱਕ, ਇਹ ਵੀ ਪੌਣੇ ਦੋ ਕਿਲੋਮੀਟਰ ਰੋਡ ਆ ਔਰ ਤਕਰੀਬਨ ਅਠੱਤੀ ਲੱਖ ਰੁਪਇਆ ਇਹਦੀ ਰਿਪੇਅਰ ਤੇ ਖਰਚ ਆਉਣਾ। ਇਹ ਤੋਂ ਅੱਗੇ ਜਾਂਦੇ ਹੋਏ ਅੱਜ ਦਾ ਜਿਹੜਾ ਆਖਰੀ ਪ੍ਰੋਗਰਾਮ, ਜਿੱਥੇ ਅਸੀਂ ਹੁਣ ਵਿਰਾਜਮਾਨ ਆ, ਬੂਰੀਆਂ ਸੈਣੀਆਂ ਤੋਂ ਛੌੜੀਆਂ ਅ, ਬੂਰੀਆਂ ਸੈਣੀਆਂ ਤੱਕ ਰੋਡ, ਤਕਰੀਬਨ ਤੇਈ ਲੱਖ ਤੇ ਬਾਈ ਹਜ਼ਾਰ ਰੁਪਇਆ ਇਸ ਸੜਕ ਦੀ ਰਿਪੇਅਰ ਦਾ ਖਰਚ ਆਉਣਾ। ਸੋ ਕੁੱਲ ਜੋੜ ਜੋੜ ਜਿਹੜਾ ਵਾ ਤਕਰੀਬਨ ਅ, ਦੋ ਕਰੋੜ ਤੇ ਛਿਆਹਠ ਲੱਖ ਰੁਪਇਆ ਜਿਹੜਾ ਬਣਦਾ ਵਾ। ਸੋ ਰੋਜ਼ ਹੀ ਅਸੀਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਸੜਕਾਂ ਦੇ ਨੀਂਹ ਪੱਥਰ ਜਿਹੜੇ ਆ ਰਿਪੇਅਰ ਦੇ ਉਹ ਰੱਖ ਰਹੇ ਆ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮਾਰਕੀਟ ਕਮੇਟੀ ਕਾਹਨੂੰਵਾਨ ਦੇ ਤਕਰੀਬਨ ਪੰਤਾਲੀ ਕਰੋੜ ਰੁਪਇਆ ਸੜਕਾਂ ਦੀ ਰਿਪੇਅਰ ਦਾ ਮਨਜ਼ੂਰ ਹੋਇਆ। ਇਸੇ ਤਰ੍ਹਾਂ ਮਾਰਕੀਟ ਕਮੇਟੀ ਧਾਰੀਵਾਲ ਦਾ ਪੈਂਤੀ ਕਰੋੜ ਸਤਾਈ ਲੱਖ ਰੁਪਇਆ ਮਨਜ਼ੂਰ ਹੋਇਆ ਔਰ ਇਸੇ ਤਰ੍ਹਾਂ ਕਾਦੀਆਂ ਮਾਰਕੀਟ ਕਮੇਟੀ ਦਾ ਵੀ ਪੰਜੀ ਕਰੋੜ ਤੋਂ ਵੱਧ ਰੁਪਏ ਜਿਹੜੇ ਮਨਜ਼ੂਰ ਹੋਏ ਆ। ਔਰ ਮੈਂ ਕਾਦੀਆਂ ਹਲਕੇ ਦੇ ਨਿਵਾਸੀਆਂ ਨੂੰ ਇਹ ਵਾਅਦਾ ਵੀ ਕਰਦਾ ਕਿ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ 'ਚ ਇੱਕ ਵੀ ਸੜਕ ਇਹੋ ਜਿਹੀ ਨਹੀਂ ਹੋਊਗੀ ਜਿਹਦੀ ਰਿਪੇਅਰ ਨਹੀਂ ਹੋਊਗੀ। ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਬਹੁਤ ਬਹੁਤ ਸਾਰੀਆਂ ਸੰਗਤਾਂ ਨੇ ਬਹੁਤ ਮਾਨ ਸਨਮਾਨ ਬਖਸ਼ਿਆ। ਬਹੁਤ ਵਧੀਆ ਅੱਜ ਦੇ ਸਾਰੇ ਪ੍ਰੋਗਰਾਮ ਮੁਕੰਮਲ ਹੋਏ ਆ। ਉਸ ਜਿੱਥੇ ਮੈਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ, ਉੱਥੇ ਸੰਗਤਾਂ ਦਾ ਵੀ ਧੰਨਵਾਦ ਕਰਦਾ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jatinder Sodhi, K R T News Network.